ਨੱਬਾ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਸ਼ਹਿਰ ਦੇ ਜਾਗਰੂਕ ਨਾਗਰਿਕਾ ਨੇ ਇੱਕ ਵਿਲੱਖਣ ਪਹਿਲ ਕਰਦੇ ਆਪਨਾ ਵੋਟਰ ਮੈਨੀਫੈਸਟੋ ਜਾਰੀ ਕੀਤਾ ਹੈ। ਇਹ ਪਹਿਲ ਉਮੀਦਵਾਰਾਂ ਨੂੰ ਸਪਸ਼ਟ ਮੈਸੇਜ ਦੇ ਰਹੀ ਹੈ ਕਿ ਕਿਹੜੇ ਉਮੀਦਵਾਰਾਂ ਨੂੰ ਵੋਟ ਦਿੱਤੀ ਜਾਵੇਗੀ। ਤਾਂ ਨੱਬਾ ਦੇ ਲਾਇਓਂਸ ਕਲੱਬ ਵਿਖੇ ਜਾਰੀ ਕੀਤੇ ਗਏ ਇਸ ਮੈਨੀਫੈਸਟੋ ਦੇ ਵਿੱਚ 10 ਪੁਆਇੰਟ ਦਰਸਾਏ ਗਏ ਨੇ। ਵੋਟਰਾਂ ਨੇ ਸਪਸ਼ਟ ਕੀਤਾ ਕਿ ਥੈਂਕ ਯੂ ਹੋਮੀਦਵਾਰਾਂ ਨੂੰ ਤਰਜੀਹ ਦੇਣਗੇ। ਜੋ ਨਗਰ ਕੌਂਸਲ ਚੋਣਾਂ ਦੇ ਵਿੱਚ ਪਾਰਦਰਸ਼ੀ ਅਤੇ ਜਵਾਬਦੇਹ ਹੋਣ ਲੋਕ ਭਾਗੀਦਾਰੀ ਕਾਨੂੰਨ ਪੰਜਾਬ ਪਬਲਿਕ ਪਾਰਟਿਸਪੇਸ਼ਨ ਐਕਟ 2013 ਨੂੰ ਜਵਾਨਣ ਅਤੇ ਲਾਗੂ ਕਰਨ ਦੇ ਵਿੱਚ ਯਤਰਸ਼ੀਲ ਹੋਣ ਚੋਣ ਪ੍ਰਚਾਰ ਦੇ ਵਿੱਚ ਲੱਖ ਤੋਂ ਵੱਧ ਖਰਚ ਨਾ ਕਰਨ ਲੋਕ ਸਮੱਸਿਆਵਾਂ ਦੇ ਹੱਲ ਦੇ ਲਈ ਆਪਣੇ ਪਲਾਨ ਸਾਂਝਾ ਕਰਨ ਸ਼ਰਾਬ ਜਾਂ ਨਸ਼ਾ ਵੰਡਣ ਵਾਲੇ ਉਮੀਦਵਾਰਾਂ ਨੂੰ ਵੋਟ ਨਾ ਮਿਲੇ ਚੋੜਾ ਦੇ ਵਿੱਚ ਜ਼ਬਰਦਸਤ ਧੱਕੇ ਮੁਕੇ ਦੀ ਵਰਤੋਂ ਨਾ ਹੋਵੇ ਤਾਂ ਸਵਾਨ ਗੁਰੂਪਤ ਦੀ ਮੈਂਬਰਾਂ ਨੇ ਦੱਸਿਆ ਕਿ ਸ਼ਹਿਰਤ ਵਿੱਚ ਕਈ ਵਾਰ ਵਿਕਾਸ ਕਾਰਜਾਂ ਲੋਕਾਂ ਦੀ ਸਹੂਲਤ ਪਜਾਏ ਮੁਸ਼ਕਲਾਂ ਦਾ ਸਾਹਮਣਾ ਕਰਦੇ ਨਜ਼ਰ ਆਉਂਦੇ ਨੇ ਤਾਂ ਉਦਾਹਰਨਾਂ ਦੇ ਵਿੱਚੋਂ ਬੇਲੋੜੀ ਇੰਟਰਲੌਕ ਟਾਈਲਾਂ ਬਿਨਾਂ ਨਿਕਾਸੀ ਪ੍ਰਬੰਧ ਦੇ ਪੁਲੀਆਂ ਦਾ ਬੇਹਤ ਉੱਚਾ ਬਣਾਉਣਾ ਅਤੇ ਸਰਕਾਰੀ ਪੈਸਾ ਲੋੜ ਤੋਂ ਵੱਧ ਖਰਚਾ ਕੀਤਾ ਜਾਣਾ ਸ਼ਾਮਲ ਹੈ ਦਾ ਵੋਟਰ ਦਾ ਮੈਸੇਜ ਹੈ ਕਿ ਉਹ ਅਜਿਹੇ ਉਮੀਦਵਾਰ ਨੂੰ ਤਰਜੀਹ ਦੇਣਗੇ ਜੋ ਲੋਕਾਂ ਦੀ ਆਵਾਜ਼ ਬਣ ਸਕਣ ਨਾ ਕਿ ਪਾਰਟੀ ਚਾਹੇ ਠੇਕੇਦਾਰ ਦੀ ਆਪਾਂ ਦੇ ਜਿਹੜੇ ਹੁਸਕੂਲਟੀ ਹੈਗੇ ਜਿਹੜਾ ਹਰੀਨੇ ਭਾਵੇਂ ਵੱਖ-ਵੱਖਰ ਪਾਰਟੀਆਂ ਆਪਣਾ-ਆਪਣਾ ਮੋਟਿਵੇਸ਼ਨ ਮੈਸੇਜ ਰਿਸਟੋ ਅਰੌਸ ਕਰਦੀਆਂ ਨੇ ਪਰ ਅਸੀਂ ਸਮਾਜ ਗਰੁੱਪ ਵੱਲੋਂ ਇੱਕ ਨਵੀਂ ਪਹਿਲ ਕੀਤੀ ਹੈ ਕੋਸ਼ਿਸ਼ ਕੀਤੀ ਹੈ ਵੀ ਇੱਕ ਜਿਹੜੇ ਉਮੀਦਵਾਰ ਖੜੇ ਹੋਣੇ ਆ ਭਾਵੇਂ ਕਿਸੇ ਪਾਰਟੀ ਦੇ ਹੋਣ ਉਨ੍ਹਾਂ ਵਾਸਤੇ ਕੁਝ ਕਈ ਦੇ ਕਾਨੂੰਨ ਬਣਾਏ ਨੇ ਵੀ ਜਿਸ ਤਰ੍ਹਾਂ ਕਿ ਬਹੁਤਾ ਖਰਚ ਨਾ ਕਰਨ ਜਿਵੇਂ ਅਸੀਂ 1 ਲੱਖ ਰੁਪਏ ਦਾ ਖਰਚਾ ਕੀਤਾ ਦੀ ਲਿਮਟ ਰੱਖੀ ਹੈ ਕਿਉਂਕਿ ਇਹ ਜਿਹੜੇ ਬਹੁਤੇ ਜਿਹੜੇ ਅੱਜ ਕੱਲ ਦਾ ਜਿਵੇਂ ਚੱਲਦਾ ਹੈ ਟ੍ਰੈਂਡ ਕਿ ਕੋਈ ਵੀ ਐਮਸੀ ਜਿੱਤਣ ਤੋਂ ਬਾਅਦ ਆਪਣੀ ਕਵੀਲਦਾਰੀ ਚਲਾਉਣ ਵਾਸਤੇ ਜਾਂ ਆਪਣੇ ਵਪਾਰ ਨੂੰ ਵਧਾਉਣ ਵਾਸਤੇ ਜਾਂ ਆਪਣੇ ਨਿਆਣੇ ਪਾਲਣ ਵਾਸਤੇ ਇਸ ਅਹੁਦੇ ਦੀ ਵੱਤੋ ਨਾ ਕਰੇ ਉਹ ਲੋਕਾਂ ਦੇ ਦੁੱਖ ਸੁਣੇ ਜਿਹੜੇ ਕੋਈ ਕਾਰਵਾਈ ਕਰਨੀਆਂ ਲੋਕਾਂ ਦੀ رائے ਦੇ ਨਾਲ ਲੋਕਾਂ ਦੀ ਸਲਾਹ ਦੇ ਨਾਲ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਵੇ ਜਿਵੇਂ ਆਮ ਦੇਖਿਆ ਵੀ ਲੋਕਾਂ ਨੂੰ ਕੋਈ ਪੁੱਛਿਆ ਨਹੀਂ ਜਾਂਦਾ ਨਸ਼ੇ ਲੈ ਕੇ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਗੈਰ ਕਾਨੂੰਨੀ ਹਰਕਤਾਂ ਕਰਕੇ ਵੀ ਬੰਦੇ ਚੰਦੇ ਨੇ ਪਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਇਕੱਲੇ ਇਕੱਲੇ ਬੰਦੇ ਨੂੰ 90 ਦੇ ਇਕੱਲੇ ਇਕੱਲੇ ਵੋਟਰ ਨੂੰ ਇਹ ਜਿਹੜਾ ਪੈਫਲੈਟ ਹੈ ਦੇਵਾਂਗੇ ਔਰ ਸਾਡਾ 1 ਲੱਖ ਤੋਂ ਵੱਧ ਜਿਹੜਾ ਇਹ ਪੈਫਲੈਟ ਹੈ ਇਕੱਲੀ ਇਕੱਲੀ ਦੁਕਾਨ ਤੇ ਵੰਡਣ ਦੀ ਕੋਸ਼ਿਸ਼ ਅਰਦਾਸੀ ਕੋਸ਼ਿਸ਼ ਕਰਾਂਗੇ ਜਿਹੜੇ ਵਧੀਆ ਬਹੁਤ ਵਧੀਆ ਜਿਹੜੇ ਸਾਡੇ ਹਿਸਾਬ ਨਾਲ ਜਿਹੜੇ ਬੰਦੇ ਕੈਂਡੀਡੇਟ ਠੀਕ ਹੈ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਕਿਉਂਕਿ ਵੋਟ ਪਾਉਣਾ ਸਾਡਾ ਹੱਕ ਵੀ ਹੈ ਤੇ ਸਾਡੀ ਡਿਊਟੀ ਵੀ ਹੈ ਵੀ ਅਸੀਂ ਕਿਹੜੇ ਬੰਦੇ ਨੂੰ ਵੋਟ ਪਾਵਾਂਗੇ ਇਹ ਕਰਕੇ ਸਾਡੀ ਤਰਜੀਹੀ ਹੋਊਗੀ ਕਿ ਜਿਹੜੇ ਬੰਦੇ ਲੋਕਾਂ ਦੇ ਨਾਲ ਲੋਕਾਂ ਵਿੱਚ ਰਹਿ ਕੇ ਭਾਵੇਂ ਕੋਈ ਕੰਮ ਕਰਨਾ ਹੈ ਭਾਵੇਂ ਕੋਈ ਮਤੇ ਪਾਸ ਕਰਦੇ ਆ ਜਾਂ ਲੋਕਾਂ ਦੀ ਪ੍ਰੋਬਲਮ ਜਿਹੜੀਆਂ ਕਮੇਟੀ ਦੇ ਵਿੱਚ ਲੈ ਕੇ ਜਾਣੀਆਂ ਉਹ ਲੋਕਾਂ ਦੀ ਰਾਇ ਦੇ ਨਾਲ ਲੋਕਾਂ ਦੀ ਸ਼ਮੂਲੀਅਤ ਦੇ ਨਾਲ ਹੋਵੇ ਤਾਂ ਕਿ ਲੋਕ ਇਹ ਮਹਿਸੂਸ ਕਰਨ ਵੀ ਸਾਡਾ ਕੈਂਡੀਡੇਟ ਹੈ ਸਾਡੇ ਵਾਸਤੇ ਇਹ ਚੁਣਿਆ ਹੋਇਆ ਹੈ ਦੇਖੋ ਹੁਣ ਤੱਕ ਜਿਹੜੇ ਮੈਨੀਫੈਸਟੋ ਸੀ ਜਿੰਨੇ ਉਹ ਕੈਂਡੀਡੇਟ ਚਾਹੇ ਕਿਸੇ ਵੀ ਪਾਰਟੀ ਦੇ ਨੇ ਜਾਂ ਆਜ਼ਾਦ ਦੀ ਉਹੀ ਦਿੰਦੇ ਨੇ ਤੇ ਨਵੇਕਲੀ ਜਿਹੜੀ ਪਹਿਲ ਕੀਤੀ ਹੈ ਸੰਵਾਦ ਗਰੁੱਪ ਨੇ ਕੀਤੀ ਹੈ ਸੰਵਾਦ ਗਰੁੱਪ ਪਿਛਲੇ 2 ਸਾਲਾਂ ਤੋਂ ਜਦੋਂ ਜਹਿਦ ਕਰ ਰਿਹਾ ਹੈ ਲੋਕ ਮੁੱਦਿਆਂ ਤੇ ਲੋਕ ਇਤਿਹਾਸਕ ਮੁੱਦਿਆਂ ਤੇ ਜਿਹੜੀਆਂ ਸਮੱਸਿਆਵਾਂ ਸਾਨੂੰ ਦਰਪੇਸ਼ ਆ ਰਹੀਆਂ ਨੇ ਪੂਰੇ ਸ਼ਹਿਰ ਨੂੰ ਜਾਂ ਲੋਕਾਂ ਨੂੰ ਉਹਦੇ ਖਿਲਾਫ ਅਸੀਂ ਆਵਾਜ਼ ਚੱਕਦੇ ਰਹਿਣੇ ਆਂ ਸੋ ਇੱਕ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਸਾਰਥਕ ਵਿਰੋਧੀ ਧਿਰ ਦੇ ਤੌਰ ਤੇ ਵੀ ਅਸੀਂ ਆਪਣਾ ਰੋਲ ਅਦਾ ਕਰ ਰਹੇ ਹਾਂ ਤੇ ਇੱਕ ਚੈਲੰਜ ਵੀ ਦਿੰਨੇ ਆ ਅਸੀਂ ਤਾਂ ਕਿ ਕੰਮ ਹੋ ਸਕਣ ਲੋਕਾਂ ਦੇ ਤੇ ਜਾਗਾਨ ਦੀ ਕੋਸ਼ਿਸ਼ ਵੀ ਕਰਦੇ ਆ ਆਮ ਜਨਤਾ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਸੋ ਇਹ ਜਿਹੜੀ ਹੁਣ ਪਹਿਲ ਕੀਤੀ ਹੈ ਇਹ ਸਾਡੀ ਸ਼ਾਇਦ ਪੰਜਾਬ 'ਚ ਜਾਂ ਮੇਰੇ ਖਿਆਲ ਹਿੰਦੁਸਤਾਨ 'ਚ ਪਹਿਲੀ ਵਾਰੀ ਇਸ ਤਰ੍ਹਾਂ ਹੋਣ ਜਾ ਰਿਹਾ ਹੈ ਕਿ ভোটার ਆਪਣਾ ਮੈਨੀਫੈਸਟੋ ਦੱਸ ਰਹੇ ਨੇ ਕਿ ਸਾਡੀ ਆ ਇੱਛਾ ਹੈ ਜਿਹੜਾ ਸਾਡਾ ਉਮੀਦਵਾਰ ਚੁਣ ਕੇ ਆਣਾ ਹੈ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜੇ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਪੂਰਾ ਕਰੇਗਾ ਤਾਂ ਅਸੀਂ ਉਹ ਸਾਡੀ ਵੋਟ ਦਾ ਹੱਕਦਾਰ ਨਹੀਂ ਹੈ ਸੋ ਇਹ ਪਹਿਲ ਸਾਡੀ ਚੱਲ ਰਹੀ ਹੈ ਇਸ ਮਹਿੰਮ ਨੂੰ ਬਹੁਤ ਵਧੀਆ ਹੁਗਾਰਾ ਮਿਲਿਆ ਹੈ ਪ੍ਰੈਸ ਨੇ ਬੜਾ ਸਾਨੂੰ ਸਾਥ ਦਿੱਤਾ ਹੈ ਤੇ ਜਿਹੜੇ ਵੀ ਇਹਦੇ ਪੋਸਟਰ ਨੇ ਉਹ ਪੂਰੇ ਸ਼ਹਿਰ ਚ ਅਸੀਂ ਵੰਡਾਂਗੇ ਸੜ ਨੁਕੜ ਸੁਭਾਵਾਂ ਹੋਣਗੀਆਂ ਹੋਰ ਬਹੁਤ ਜਿੰਨੀਆਂ ਵੀ ਸਾਨੂੰ ਲੱਗਣਗੀਆਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਸਾਡੀ ਪਹੁੰਚ ਹੋਵੇ ਉਹ ਤਰੀਕੇ ਅਸੀਂ ਅਪਣਾਵਾਂਗੇ ਲੋੜ ਇਹ ਹਾਲਾਤ ਨੂੰ ਪੈਂਦਾ ਹੋਏ ਕੰਮ ਕਰਤੀ ਹੈ ਜਿਹੜੇ ਆਪਣੇ ਲੰਬਾ ਤੋਂ ਨਾ ਰਾਜ ਕਰਦੇ ਹੈ ਇਹ ਸਿਆਸੀ ਪਾਰਟੀਆਂ ਨੇ ਕਿ ਆਪਸ਼ਨਸਾਈ ਵੀ ਹੈ ਮਤਲਬ ਇਹ ਹਾਲਾਤ ਕਿਉਂ ਪੈਦਾ ਹੋ ਕਿ ਤੁਹਾਨੂੰ ਜੇ ਕੋਈ ਮਜਬੂਰੀ ਹੈ ਪਾਰਟੀ ਨਾਮ ਅਲੱਗ-ਅਲੱਗ ਨੇ ਪਰ ਅੰਦਰ ਖਾਤੇ ਮੈਨੀਫੈਸਟੋ ਉਹਨਾਂ ਦਾ ਸੇਮ ਹੀ ਰਹਿੰਦਾ ਹੈ ਮੈਨੂੰ ਨਹੀਂ ਲੱਗਦਾ ਕਿਸੇ ਵੀ ਪਾਰਟੀ ਦੇ ਲੀਡਰਾਂ ਦੇ ਕਿਰਦਾਰ 'ਚ ਕੋਈ ਬਹੁਤ ਲੰਬਾ ਚੌੜਾ ਫਰਕ ਹੈ ਹਾਂ ਵੋਟਾਂ ਵੇਲੇ ਜ਼ਰੂਰ ਉਹ ਫਰਕ ਦਿਖਦਾ ਹੈ ਅੱਡ ਅੱਡ ਮੈਨੀਫੈਸਟੋ ਜਾਰੀ ਕੀਤੇ ਨੇ ਕੋਈ ਤਿੰਨ ਚੀਜ਼ਾਂ ਦੀ ਗੱਲ ਕਰਦਾ ਕੋਈ ਦੂਜੀਆਂ ਚੀਜ਼ਾਂ ਦੀ ਗੱਲ ਕਰਦਾ ਕੁੱਲ ਮਿਲਾ ਕੇ ਫਰੀਦੀਆਂ ਗੱਲਾਂ ਨੇ ਲਾਲਚ ਦੇਣ ਦੀਆਂ ਗੱਲਾਂ ਨੇ ਜਾਂ ਨਸ਼ਾ ਵੰਡ ਕੇ ਵੋਟਾਂ ਲੈਣ ਦੀਆਂ ਗੱਲਾਂ ਨੇ ਜਾਂ ਸੁਪਨੇ ਦਿਖਾਣ ਦੀਆਂ ਗੱਲਾਂ ਨੇ ਪਰ ਹਕੀਕਤ ਦੇ ਵਿੱਚ ਕੋਈ ਵੀ ਚੀਜ਼ ਤੇ ਅਮਲ ਹੁੰਦਾ ਨਹੀਂ ਸੋ ਜਦੋਂ ਅੱਕ ਜਾਂਦਾ ਹੈ ਬੰਦਾ ਤਾਂ ਫਿਰ ਕੋਈ ਹੀਲਾ ਲੱਭਣਾ ਹੀ ਪੈਂਦਾ ਤੇ ਹੁਣ ਅਸੀਂ ਅੱਕੇ ਹੋਏ ਵੋਟਰਾਂ ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਚੰਗੇ ਬੰਦੇ ਅੱਗੇ ਆਣ ਚੰਗਿਆਂ ਦਾ ਅਸੀਂ ਸਾਥ ਲਈਏ ਕਿਉਂਕਿ ਜੇ ਅਸੀਂ ਲਾਲਚ 'ਚ ਜਾ ਕੇ ਵੋਟਾਂ ਪਾਵਾਂਗੇ ਜਾਂ ਧਰਮ ਦੇ ਆਧਾਰ ਤੇ ਜਾਂ ਜਾਤ ਦੇ ਆਧਾਰ ਤੇ ਅਸੀਂ ਵੋ ਤੋ ਆ ਸਾਡੀ ਜ਼ਰੂਰਤ ਸਾਨੂੰ ਮਹਿਸੂਸ ਹੋਈ ਜਿਹਦੇ ਕਰਕੇ ਅਸੀਂ ਮੈਦਾਨ 'ਚ ਆਏ ਆ। ਦੇਖੋ ਲੋਕਾਂ ਦੀ ਮਜਬੂਰੀ ਆ ਵਿਸ਼ਵਾਸ ਤਾਂ ਹੈ ਹੀ ਨਹੀਂ। ਆਪਾਂ ਘਟਦੇ ਦੀ ਗੱਲ ਨਹੀਂ ਕਰ ਰਹੇ ਪਰ ਗੱਲ ਇਹ ਆ ਕਿ ਜਦੋਂ ਸਾਡੇ ਕੋਲ ਅਲਟਰਨੇਟ ਹੀ ਨਹੀਂ ਹੁਣ ਆਪਾਂ ਪੰਜਾਬ ਦੀ ਗੱਲ ਕਰੀਏ ਬਾਜ਼ਾਰ ਦੀ ਜਿਹੜੀ ਆਈ ਸੀ ਹਵਾ ਆਈ ਸੀ ਲੋਕਾਂ ਨੇ ਉਹ ਤੇ ਵਿਸ਼ਵਾਸ ਕੀਤਾ ਕਿਉਂਕਿ ਦੋ ਤੋਂ ਜਦੋਂ ਉਹਨਾਂ ਦਾ ਵਿਸ਼ਵਾਸ ਖਤਮ ਹੋ ਗਿਆ ਤਾਂ ਤੀਜੇ ਤੇ ਕੀਤਾ ਪਰ ਮੈਨੂੰ ਲੱਗਦਾ ਕਿ ਚੀਜ਼ਾਂ ਕੋਈ ਲੰਬਾ ਚੌੜਾ ਫਰਕ ਨਹੀਂ ਪਿਆ ਚੀਜ਼ਾਂ ਆਲਮੋਸਟ ਜਿਹੜੀ ਮਰਜ਼ੀ ਪਾਰਟੀ ਲੈ ਲਓ ਉਹ ਉਹੋ ਜਿਹੀ ਹੀ ਰਹਿੰਦੀਆਂ ਨੇ। ਹਾਂਜੀ ਕੀ ਨਾਮ ਹੈ ਤੁਹਾਡਾ? ਮੋਹਿਤ ਸਿੰਘ ਲਾਈ ਕੁਸ਼ਟਾਂਡੇ ਜਾ ਰਹੇ ਨੇ ਇੱਕ ਨਾ ਜੀ ਇੱਥੇ ਤੁਸੀਂ ਸੁਣਿਆ ਹੋਣਾ ਅੱਗੇ ਹਮੇਸ਼ਾ ਚੋਣਾਂ ਦੇ ਵਿੱਚ ਉਮੀਦਵਾਰ ਆਪਣਾ ਮੈਨੀਫੈਸਟੋ ਜਾਰੀ ਕਰਦੇ ਨੇ ਪ੍ਰਚਾਰ ਕਰਦੇ ਨੇ ਲੇਕਿਨ ਇੱਥੇ ਨਾਬਾ ਨਗਰ ਕਾਉਂਸਲ ਦੀ ਇੱਕ ਟਰਮ ਖਤਮ ਹੋਣ ਵਾਲੀ ਹੈ ਜਿਸੇ ਕਰਕੇ ਲੋਕਾਂ ਦੇ ਵਿੱਚ ਇਹ ਹੈ ਕਿ ਵੀ ਸ਼ਾਇਦ ਜੇ ਸਰਕਾਰ ਇਲੈਕਸ਼ਨ ਕਰਾਊਗੀ ਤਾਂ ਥੋੜੇ ਜਿਹੇ ਸਮੇਂ ਵਿੱਚ ਕਰਵਾ ਦਊਗੀ ਤਾਂ ਚੋਣ ਪ੍ਰਚਾਰ ਸ਼ੁਰੂ ਹੋ ਗਿਆ ਹੈ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਪਰ ਮੈਨੀਫੈਸਟੋ ਹੈ ਜਿਹੜਾ ਇਸ ਵਾਰੀ ਇਕੱਲੇ ਉਮੀਦਵਾਰ ਨਹੀਂ ਅਸੀਂ ਵੋਟਰ ਵੀ ਲੈ ਕੇ ਆ ਰਹੇ ਹਾਂ ਅਸੀਂ ਵੋਟਰ ਇੱਕ ਮੈਨੀਫੈਸਟੋ ਜਾਰੀ ਕੀਤਾ ਹੈ ਜਿਸ ਦੇ ਵਿੱਚ ਅਸੀਂ ਇਹ ਦੱਸ ਰਹੇ ਹਾਂ ਕਿ ਵੀ ਮੈਂ ਕਹੇ ਜੇ ਉਮੀਦਵਾਰ ਨੂੰ ਚੁਣਾਗਾ ਕਹੇ ਜੇ ਨੂੰ ਨਹੀਂ ਚੁਣਾਗਾ ਤੇ ਕਹੇ ਜੇ ਨੂੰ ਚੁਣਾਗਾ ਅਸੀਂ ਉਹ ਇੱਕ ਕੋਸ਼ਨਾ ਕਰ ਰਹੇ ਹਾਂ ਇੱਕ ਹੁੰਦਾ ਕਿ ਅਸੀਂ ਸਿਰਫ ਮੰਚ ਰੱਖੀ ਸੀ ਇਹ ਅਨਾਉਂਸ ਕਰ ਰਹੇ ਹਾਂ ਕਿ ਇਸ ਤਰੀਕੇ ਦੇ ਉਮੀਦਵਾਰ ਨੂੰ ਅਸੀਂ ਚੁਣਾਗਾ ਕਿਸ ਤਰ੍ਹਾਂ ਦਾ ਉਮੀਦਵਾਰ ਅਸੀਂ ਇਸ ਦੇ ਵਿੱਚ ਲਿਖਿਆ ਹੈਗਾ ਕਿ ਇੱਕ ਤਾਂ ਜਿਹੜਾ ਸਾਡਾ ਉਮੀਦਵਾਰ ਹੋਵੇ ਉਹਨੂੰ ਪੰਜਾਬ ਕਮਿਊਨਿਟੀ ਪਾਰਟਿਸਪੀਸ਼ਨ ਇਨ ਮਿਊਨਿਸਪਲ ਐਕਟ ਐਕ 2013 ਦਾ ਉਹਦੀ ਜਾਣਕਾਰੀ ਹੋਵੇ ਘਟੋ ਘਟ ਤੇ ਉਹ ਇਸ ਚੀਜ਼ ਨੂੰ ਲਾਗੂ ਕਰਾਉਣ ਦੀ ਜਦੋਂ ਇਹ ਐਕਟ ਹੋਵੇ ਮੜਾ ਮੋਟਾ ਕੁਛ ਹਨ ਕਿਉਂਕਿ ਇਹ ਐਕਟ ਹੈ ਜਿਹੜਾ ਲੋਕਾਂ ਦੀ ਭਾਗੀਦਾਰੀ ਕਰਦਾ ਹੈ ਕਿ ਕੌਂਸਲ ਦੇ ਰਾਹੀਂ ਅਸੀਂ ਕਿਹੜੇ ਕੰਮ ਕਰਵਾਉਣੇ ਚਾਹੁੰਦੇ ਹਾਂ ਉਹਤੇ ਲੋਕਾਂ ਦੀ رائے شمارੀ ਹੁੰਦੀ ਹੈ ਉਸੀ ਇਸੇ ਐਕਟ ਦੇ ਰਾਹੀਂ ਔਰ ਇੱਕ ਕਲੰਬੱਧ ਤਰੀਕੇ ਨਾਲ ਹੋ ਜਾਂਦੀ ਹੈ ਉਹ ਇੱਕ ਹੁੰਦਾ ਹੈ ਕਿ ਜਵਾਨੀ ਤੋਂ ਦੀ ਗੱਲ ਇਹ ਜੀ ਕਰ ਲਈ ਜਾ ਕੁਝ ਕਰ ਲਈਏ ਇਹ ਐਕਟ ਉਹ ਚੀਜ਼ ਲਈ ਇੱਕ ਪਲੇਟਫਾਰਮ ਦਿੰਦਾ ਹੈ ਲੋਕਾਂ ਨੂੰ ਕਿ ਤੁਸੀਂ ਆਪਦੀ ਇੱਥੇ ਗੱਲ ਰੱਖ ਸਕਦੇ ਹੋ ਜਾਣਕਾਰੀ ਲੈ ਸਕਦੇ ਹੋ ਜਾਣਕਾਰੀ ਦੇ ਸਕਦੇ ਹੋ ਆਪਣੀ ਸਮੱਸਿਆ ਕਰ ਸਕਦੇ ਹੋ ਕੋਈ ਵੀ ਸਰਕਾਰੀ ਸੇਵਾਵਾਂ ਨੇ ਉਹ ਸਾਰੀਆਂ ਦੀ ਨਿਸ਼ਾਨਦੇਹੀ ਇੱਥੇ ਹੋਣੀ ਹੈ ਤਾਂ ਕਿ ਯੋਗ ਬੈਨੀਫਿਸ਼ੀਅਰੀ ਤੱਕ ਸਕੀਮ ਪਹੁੰ ਇਹ ਨਹੀਂ ਕਿ ਵੀ ਜਿਹੜਾ ਕੋਈ ਸੱਤਾ ਦੇ ਨੇੜੇ ਹੈ ਉਹ ਚਾਹੇ ਉਹਨੂੰ ਲੋੜ ਹੈ ਜਾਂ ਨਹੀਂ ਹੈ ਸਾਰੀਆਂ ਸਕੀਮਾਂ ਉਹਦੇ ਘਰ ਨੂੰ ਪਹੁੰਚੀ ਜਾ ਰਹੀਆਂ ਨੇ ਤੇ ਜਿਹਨੂੰ ਲੋੜ ਹੈ ਉਹ ਵਿਚਾਰਾ ਦੇਖੀ ਜਾ ਰਿਹਾ ਹੈ ਹੈਨਾ ਉਸ ਤੋਂ ਇਲਾਵਾ ਅਸੀਂ ਕਹਿ ਰਹੇ ਹਾਂ ਕਿ ਵੀ ਭਾਈ ਜਿਹੜਾ ਬੰਦਾ ਜ਼ਿਆਦਾ ਖਰਚਾ ਕਰੂਗਾ 1 ਲੱਖ ਰੁਪਏ ਅਸੀਂ ਮੰਨ ਕੇ ਚੱਲਦੇ ਹਾਂ ਕਿ ਪ੍ਰਚਾਰ ਲਈ ਵਾਧੂ ਹੈ ਭਾਵੇਂ ਸਰਕਾਰ ਕਹਿੰਦੀ ਹੈ ਸਾਢੇ 3 ਲੱਖ ਦੇ ਕਰੀਬ ਪਰ 1 ਲੱਖ ਰੁਪਏ ਦਾ ਖਰਚਾ ਵੀ ਵਧੂਆ ਇੱਕ ਵਾਰਡ ਦੇ ਵਿੱਚ 600 ਘਰ ਹੈ ਬਹੁਤ ਹੈ ਇੰਨੇ ਕਿਤੇ ਆਪਣੀ ਗੱਲ ਪਚਾਈ ਜਾ ਸਕਦੀ ਹੈ ਬੜੇ ਆਰਾਮ ਨਾਲ ਅਸੀਂ ਇੱਕ ਬਹੁਤ ਇੰਪੋਰਟੈਂਟ ਚੀਜ਼ ਇਹਦੇ ਵਿੱਚ ਹੋਰ ਦੱਸ ਰਹੇ ਹਾਂ ਕਿ ਜੇ ਇੱਕ ਆਫਸਰ ਦੇਖਦੇ ਆ ਕਿ ਸਥਾਨਕ ਚੋਣਾਂ ਦੇ ਵਿੱਚ ਨਾ ਧੱਕੇਸ਼ਾਹੀ ਕਾਸੀ ਹੁੰਦੀ ਹੈ। ਅਸੀਂ ਇਹ ਕਹਿ ਰਹੇ ਆ ਕਿ ਜਿਹੜੇ ਉਮੀਦਵਾਰ ਨੇ ਧੱਕੇਸ਼ਾਹੀ ਕਰਵਾਈ ਤੇ ਕੱਲ ਨੂੰ ਉਹ ਕੋਈ ਨਾ ਕੋਈ ਵਿਧਾਨ ਸਭਾ ਦੇ ਵਿੱਚ ਜਾ ਕੇ ਕਿਸੇ ਨਾ ਕਿਸੇ ਕੈਂਡੀਡੇਟ ਦਾ ਸਪੋਰਟ ਕਰੇਗਾ ਜਿਹੜਾ ਕਾਉਂਸਲਰ ਅੱਜ ਧੱਕੇਸ਼ਾਹੀ ਨਾਲ ਬਣਿਆ ਹੋਏਗਾ ਜਾਂ ਉਹਨੇ ਕਰਵਾਈ ਆਪਣੇ ਬੂਟ ਤੇ ਤਾਂ ਅਸੀਂ ਉਹ ਕੱਲ ਨੂੰ ਉਸ ਵਿਧਾਨ ਸਭਾ ਦੇ ਕੈਂਡੀਡੇਟ ਨੂੰ ਵੀ ਆਪਣੀ ਹਮਾਇਤ ਨਹੀਂ ਦੇਵਾਂਗੇ ਜਿਹੜੇ ਧੱਕੇਸ਼ਾਹੀਆਂ ਕਰਨ ਵਾਲਿਆਂ ਦਾ ਸਾਥ ਲੈਣਗੇ। ਇਸ ਤਰੀਕੇ ਦੀਆਂ ਕੁਝ ਹੋਰ ਅਸੀਂ ਰੱਖੇ ਨੇ ਕਿ ਇਹ ਵਲੇ ਪੈਰਾਮੀਟਰਸ ਨੇ ਜਿਵੇਂ ਕੋਈ ਧਰਮ ਦੇ ਆਧਾਰ ਤੇ ਜਾਤ ਦੇ ਆਧਾਰ ਤੇ ਕੋਈ ਅਗਰ ਆਪ ਨੂੰ ਵੋਟਾਂ ਲੈਣ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਵੀ ਸਾਨੂੰ ਸਵੀਕਾਰ ਨਹੀਂ ਆ ਉਧਾ ਦਾ ਉਮੀਦਵਾਰ ਵੀ ਸਾਨੂੰ ਸਵੀਕਾਰ ਨਹੀਂ ਇੱਕ ਜਿਹੜਾ ਸ਼ਰਾਬ ਤੇ ਨਸ਼ਾ ਵੰਡੂ ਉਹ ਸਾਨੂੰ ਬਿਲਕੁਲ ਹੀ ਸਵੀਕਾਰ ਨਹੀਂ ਅਸੀਂ ਇਹ ਕਹਿ ਰਹੇ ਹਾਂ ਅਸੀਂ ਖਾਸ ਕਰ ਔਰਤਾਂ ਨੂੰ ਇਹ ਅਪੀਲ ਜ਼ਰੂਰ ਕਰ ਰਹੇ ਹਾਂ ਕਿ ਜੇ ਤਾਂ ਦੇਖੋ ਕੀ ਹੁੰਦਾ ਕਿ ਇਹ ਇੱਕ ਤਾਂ ਇਸ ਟਾਈਮ ਦੇ ਵਿੱਚ ਮਾੜੀ ਸ਼ਰਾਬ ਮਾੜਾ ਨਸ਼ਾ ਵੰਡਿਆ ਜਾਂਦਾ ਮਾੜੀ ਕੁਆਲਿਟੀ ਦਾ ਹੁੰਦਾ ਦੂਜਾ ਜਿਹਨੇ ਕਿਸੇ ਨੇ ਉਹ 2 ਮਹੀਨੇ 4 ਮਹੀਨੇ ਜਿੰਨਾ ਨਸ਼ਾ ਪੀਣਾ ਹੁੰਦਾ ਉਹ 2 ਦਿਨਾਂ ਚ ਪੀ ਜਾਂਦਾ ਤਾਂ ਉਹਦੇ ਨਾਲ ਘਰ ਦੇ ਬਾਕੀ ਮੈਂਬਰ ਵੀ ਬਹੁਤ ਪੂਰੀ ਤਰ੍ਹਾਂ ਅਫੈਕਟ ਹੁੰਦੇ ਆ ਸਿਹਤ ਤਾਂ ਜਿਹੜੀ ਖਰਾਬ ਹੁੰਦੀ ਹੁੰਦੀ ਹੈ ਤਾਂ ਅਸੀਂ ਅਪੀਲ ਕਰ ਰਹੇ ਹਾਂ ਕਿ ਜਿਹੜਾ ਕੋਈ ਬੋਤਲ ਲੈ ਗਿਆ ਉਹ ਭਾਵੇਂ ਬੋਤਲ ਦੇਣ ਵਾਲੇ ਨੂੰ ਵੋਟ ਪਾ ਦੇ ਪਰ ਬਾਕੀ ਘਰ ਦੇ ਮੈਂਬਰ ਜਿਹੜੇ ਤਿੰਨ ਵੋਟਾਂ ਹੋਰ ਨੇ ਘਰ ਦੇ ਵਿੱਚ ਉਹ ਨਹੀਂ ਪੈਣੀਆਂ ਚਾਹੀਦੀਆਂ ਉੱਥੇ ਤਾਂ ਇਸ ਤਰੀਕੇ ਦੀਆਂ ਅਸੀਂ ਆਪਣੇ ਵੱਲੋਂ ਆਪਣੇ ਵੱਲੋਂ ਸੋਚਿਆ ਹੈ ਅਸੀਂ ਕਿਸੇ ਨੂੰ ਗਿਆਨ ਨਹੀਂ ਦੇ ਰਹੇ ਮੈਂ ਆਪਣੇ ਵੱਲੋਂ ਅਨਾਉਂਸ ਕਰ ਰਿਹਾ ਕਿ ਮੈਂ ਉਹੋ ਜਿਹੇ ਬੰਦੇ ਨੂੰ ਵੋਟ ਨਹੀਂ ਪਾਵਾਂਗਾ ਜਿਹੜਾ ਇਹ ਪ੍ਰੈ ਅਸੀਂ ਇੱਕ ਮੈਨ ਇਸ ਦੇ ਵਿੱਚ ਰੱਖਿਆ ਜਦੋਂ ਇੱਕ ਕਾਉਂਸਲਰ ਜਾਂ ਸਾਡਾ ਨੁਮਾਇੰਦਾ ਚੁੜਕੇ ਭੇਜ ਦਿੰਦੇ ਆ ਉਹ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਉੱਥੇ ਜਾ ਕੇ ਕੀ ਹੁੰਦਾ ਅਸੀਂ ਕਹਿੰਦੇ ਜੇ ਕਿ ਉੱਥੇ ਕਮੇਟੀ ਦੇ ਵਿੱਚ ਮਤਾ ਰੱਖਣਾ ਉਹ ਆਮ ਪਬਲਿਕ ਨੂੰ ਲੋਕਾਂ ਨੂੰ ਉਸ ਦੇ ਵਾਰਡ ਨੂੰ ਪਤਾ ਹੋਵੇ ਕਿ ਉੱਥੇ ਕੀ ਮਤਾ ਪਾਸ ਹੋਇਆ ਜਾਂ ਕੀ ਹੋਣਾ ਹੈ ਉੱਥੇ ਮੀਟਿੰਗ ਹੋਣ ਤੋਂ ਬਾਅਦ ਕੀ ਉਹਦਾ ਰਿਜ਼ਲਟ ਹੈ ਕਿ ਸਾਡਾ ਭੇਜਿਆ ਸਾਡੇ ਵਾਰਡ ਦਾ ਕੰਮ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ ਤੇ ਇਹ ਹੈ ਦੂਸਰੀ ਗੱਲ ਇਹ ਵੀ ਅਸੀਂ ਕਹਿੰਦੇ ਵੀ ਜਿਹੜਾ ਵੀ ਕੈਂਡੀਡੇਟ ਹੋਵੇ ਉਹਦੇ ਪੈਸੇ ਘੱਟ ਤੋਂ ਘੱਟ ਲੱਗਣਾਂ ਘੱਟ ਤੋਂ ਘੱਟ ਜਦੋਂ ਲੱਗਦੇ ਨੇ ਤਾਂ ਉਹਦੀ ਸਮਾਜ ਪ੍ਰਤੀ ਆਪਣੇ ਵਾਰਡ ਪ੍ਰਤੀ ਜ਼ਿੰਮੇਵਾਰੀ ਹੋਰ ਵੱਧਦੀ ਹੈ ਜਿਵੇਂ ਇਹਦੇ ਵਿੱਚ ਪੰਜਾਬ ਕਮਿਊਨਿਟੀ ਪਾਰਟੀ ਵੇਸ਼ਨ ਐਕਟ ਹੈ ਜਿਹੜਾ ਉਸ ਦੇ ਵਿੱਚ ਵੀ ਇਹ ਦੱਸਿਆ ਹੈ ਵੀ ਇੱਕ ਵਾਰਡ ਨੂੰ ਤਿੰਨ ਤੋਂ ਲੈ ਕੇ 10 ਭਾਗਿਆਂ ਦੇ ਵਿੱਚ ਤੁਸੀਂ ਵੰਡ ਕੇ ਤੁਸੀਂ ਏਰੀਆ ਸਭਾ ਬਣਾਣੀ ਹੈ ਵੀ ਏਰੀਆ ਸਭਾ ਦੀ ਸਾਲ ਚ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ ਵੀ ਇਸ ਤਰ੍ਹਾਂ ਤਾਂ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਿਹਾ ਤਾਂ ਜੋ ਆਪਣੇ ਹੱਕਾਂ ਲਈ ਆਪਾਂ ਜਿਹੜਾ ਨਮਾਇੰਦਾ ਚੁਣ ਕੇ ਭੇਜਦੇ ਆਂ ਉਹ ਸਾਡੀ ਕਿਤੇ ਜਾ ਕੇ ਜਿਹੜੀ ਵਾਰਡ ਦੀ ਅੱਗੇ ਜਾ ਕੇ ਆਪ ਦੁਰਵਰਤੋਂ ਕਰਦਾ ਘਟਕਟ ਉਹ ਦੁਰਵਰਤੋਂ ਕਰਨ ਤੋਂ ਉਸ ਨੂੰ ਰੋਕਿਆ ਜਾ ਸਕੇ ਉਹ ਵਾਰਡ ਨਾਲ ਹਮੇਸ਼ਾ ਕਨੈਕਟ ਰਹੇ ਸਾਰੇ ਤੇ ਵਾਰਡ ਦੇ ਲੋਕਾਂ ਨੂੰ ਪਤਾ ਹੋਵੇ ਸਾਡੇ ਵਾਰਡ ਦੀ ਕਿਹੜੀ ਸੜਕ ਉੱਪਰ ਚੱਕਣੀ ਹੈ ਜਾਂ ਕਿਹੜੀ ਸੜਕ ਨੀਮੀ ਇੱਥੇ ਦਾ ਇੱਥੇ ਪਾਣੀ ਖੜਦਾ ਇਹ ਚੱਕਦੀ ਉੱਥੇ ਚੱਕਦੀ ਉਹ ਚੱਕਦੀ ਲੋਕਾਂ ਦੀ ਆਮ ਸਹਿਮਤੀ ਨਾਲ ਕੰਮ ਹੋਵੇ ਪਾਣੀ ਦੀ ਨਿਕਾਸੀ ਦਾ ਕੋਈ ਨਾਬੇ ਦਾ ਸਿਸਟਮ ਬਹੁਤ ਵਧੀਆ ਨਿਕਾਸੀ ਦਾ ਵੀ ਪਰ ਇਹ ਹੈ ਵੀ ਇਹ ਬਹੁਤ ਵਧੀਆ ਢੰਗ ਨਾਲ ਸੁਚਾਰੂ ਢੰਗ ਨਾਲ ਹੋਵੇ